ਟਾਈਮ ਟਾਈਮ ਦੀ ਗੱਲ ਹੈ ਉਹ ਭਾਈ, ਟਾਈਮ ਟਾਈਮ ਦੀ ਗੱਲ ਹੈ।
ਹੂੰ।
ਕਈ ਵਾਰੀ ਆਪ ਹੀ ਬੰਦਾ ਨਾ ਆਪਦੀ ਆਪ ਹੀ ਖਰਾਬ ਕਰ ਬਹਿੰਦਾ।
ਉਹ ਕਿਵੇਂ ਜੀ?
ਅਸੀਂ ਕਿਰਾ ਨਾ ਸਾਡਾ ਕੋਈ ਰੌਲਾ ਸੀ ਕਿਤੇ, ਸਾਡੇ ਯਾਰ ਦੋਸਤ ਦਾ ਸੀਗਾ, ਰਿਸ਼ਤੇ ਚਾਚਾ, ਉਹਦੇ ਪੈਸੇ ਪੂਸੇ ਸੀਗੇ ਕਿਸੇ ਜੱਟਾਂ 'ਚ, ਤੇ ਉਹ ਜੀ ਅਸੀਂ ਜਾ ਕੇ ਉਹਨਾਂ ਨੇ ਵਾਹਣ ਲਿਖਾਤਾ, ਪੈਲੀ ਗਹਿਣੇ ਲਿਖਾ ਤਾਂ ਦਿੱਤਾ, ਮੁੜ ਕੇ ਛੱਡਣ ਨਾ, ਨਾ ਠੇਕਾ ਦੇਣ ਨਾ ਹਿੱਸਾ ਦੇਣ।
ਹੂੰ। ਹੂੰ। ਜੱਟਾਂ 'ਚ ਕਿਵੇਂ? ਅੱਛਾ। ਅੱਛਾ।
ਤੇ ਉਹ ਬੰਦਾ ਕਹਿੰਦਾ ਵੀ ਆਪਾਂ ਵਾਹਣ ਵਾਹੁਣਾ, ਚਲੋ ਅਸੀਂ ਆਖਿਆ ਵੀ ਚੱਲਦੇ ਤਾਂ ਹੈ, ਪਰ ਆਪਾਂ ਅਫਸਰਾਂ ਦੀ ਤਾਂ ਨੌਲੇਜ 'ਚ ਲਿਆਈਏ ਨਾ ਗੱਲ।
ਹੂੰ। ਅੱਛਾ ਜੀ।
ਅਸੀਂ ਜਿੰਨੇ ਵੀ ਕੰਮ ਕੀਤੇ ਆ ਨਾ, ਅਫਸਰਾਂ ਦੀ ਨੌਲੇਜ 'ਚ ਲਿਆ ਕੇ ਤੇ ਕਾਨੂੰਨ ਮੁਤਾਬਕ ਹੀ ਕੀਤੇ ਆ। ਮਤਲਬ ਅਸੀਂ ਆਖਿਆ ਵੀ ਕਾਨੂੰਨ ਮੁਤਾਬਕ ਚੱਲਾਂਗੇ ਤੇ ਆਪਾਂ ਚੱਲਦੇ ਹਾਂ, ਅਫਸਰਾਂ ਨੂੰ ਰੱਖਦੇ ਹਾਂ।
ਅੱਛਾ। ਹੂੰ।
ਅਸੀਂ SHO ਕੋਲੇ ਗਏ, SHO ਕਹਿੰਦਾ ਵੀ ਮੈਨੂੰ ਡਿਪਟੀ ਤੋਂ ਝੰਡੀ ਦਵਾਓ ਤੇ ਵਾਹਣ ਵਾਹ ਲਿਓ, ਤੁਹਾਡੇ ਕੋਲ ਰਜਿਸਟਰੀ ਹੈ ਗਹਿਣੇ ਦੀ।
ਅੱਛਾ ਜੀ। ਹੂੰ।
ਅਸੀਂ ਡਿਪਟੀ ਕੋਲੇ ਗਏ, ਡਿਪਟੀ ਨੂੰ ਮਿਲੇ, ਡਿਪਟੀ ਕਹਿੰਦਾ ਵੀ ਮੈਨੂੰ ਸਾਹਿਬ ਤੋਂ, SSP ਸਾਹਿਬ ਤੋਂ ਦਵਾਓ।
ਹੂੰ।
ਅੱਛਾ ਜੀ, SSP ਤੋਂ ਦਵਾ ਦਿਆਂਗੇ, ਉਹ ਆਪਣੇ ਰਹਿ ਕੇ ਗਿਆ ਸੀਗਾ, ਜਾਣਦਾ ਸੀ, ਮਿਲੇ ਸੀ ਕਈ ਵਾਰੀ।
ਹੂੰ। ਅੱਛਾ ਜੀ।
ਤੇ ਅਸੀਂ ਇਕੱਠੇ ਹੋ ਗਏ ਤੇ SSP ਸਾਹਿਬ ਕੋਲੇ ਜਾ ਵੜੇ।
ਹੂੰ।
SSP ਸਾਹਿਬ ਕੋਲੇ ਜਾ ਵੜੇ ਤੇ ਜਾ ਕੇ SSP ਨੂੰ ਗੱਲ ਦੱਸੀ ਵੀ ਐਂ ਕਰਕੇ ਜੀ ਜ਼ਮੀਨ ਦੇਤੀ ਤੇ ਹੁਣ ਉਹ ਧੱਕਾ ਕਰਦੇ ਆ ਸਾਰੇ, ਤੇ ਕਿਤੇ ਕਿਸੇ ਨੂੰ ਲਿਆਉਂਦੇ ਆ, ਕਿਤੇ ਕਿਸੇ ਯੂਨੀਅਨ ਵਾਲਿਆਂ ਨੂੰ ਲਿਆਉਂਦੇ ਆ, ਕਿਤੇ ਕਿਸੇ ਨੂੰ।
ਹੂੰ।
ਉਹ ਹੁਣ ਨਾ ਤਾਂ ਪੈਸੇ ਦਿੰਦੇ ਆ, ਨਾ ਠੇਕਾ ਦਿੰਦੇ ਆ, ਨਾ ਹਿੱਸਾ ਦਿੰਦੇ ਆ।
ਹੂੰ ਹੂੰ।
ਉਹ SSP ਸਾਨੂੰ ਕਹਿੰਦਾ ਵੀ ਕੋਈ ਨਹੀਂ, ਮੈਂ ਡਿਪਟੀ ਸਾਹਿਬ ਨੂੰ ਕਹਿ ਦਿੰਦਾ।
ਅੱਛਾ ਜੀ।
ਉਹਨਾਂ ਨੇ ਸਾਡੇ ਬੈਠਿਆਂ ਤੋਂ ਡਿਪਟੀ ਸਾਹਿਬ ਨੂੰ ਫੋਨ ਕਰਤਾ ਵੀ ਭਾਈ ਆ ਜਿਹੜੇ ਆਏ ਆ ਨਾ ਬੰਦੇ ਇਹਨਾਂ ਦੀ ਬਠਿੰਡੇ ਵਾਲੇ, ਇਹਨਾਂ ਨੂੰ ਤੁਸੀਂ ਇਹਨਾਂ ਦੀ ਗੱਲ ਸੁਣੋ ਤੇ ਇਹਨਾਂ ਦਾ ਕੰਮ ਹੱਲ ਕਰਕੇ ਦਿਓ।
ਹੂੰ। ਹੂੰ। ਹਾਂ। ਅੱਛਾ। ਅੱਛਾ, ਸਾਹਿਬ ਨੇ ਕਹਿ ਤਾ।
ਹਾਂ, ਸਾਹਿਬ ਨੇ ਕਹਿਤਾ, SSP ਸਾਹਿਬ ਨੇ ਡਿਪਟੀ ਨੂੰ ਵੀ ਜਿਵੇਂ ਮਰਜ਼ੀ ਕਰੋ, ਇਹਨਾਂ ਦਾ ਨਿਬੇੜੋ, ਬਹਾ ਕੇ ਉਹਨਾਂ ਨਾਲ, ਜਾਂ ਇਹਨਾਂ ਦੇ ਪੈਸੇ ਦਵਾਓ ਜਾਂ ਇਹਨਾਂ ਨੂੰ ਵਾਹਣ ਦਵਾਓ ਜਾਂ ਕੁਛ ਵੀ ਕਰੋ, ਇਹਨਾਂ ਦਾ ਹੱਲ ਕਰੋ ਤੁਸੀਂ।
ਹੂੰ। ਠੀਕ ਹੈ ਜੀ। ਹਾਂ। ਹਾਂ। ਅੱਛਾ।
ਡਿਪਟੀ ਕਹਿੰਦਾ ਜੀ ਜ਼ਰੂਰ, ਹਾਂਜੀ ਜੋ ਤੁਸੀਂ ਕਹਿ ਤਾਂ ਕਰਾਂਗੇ ਜੀ, ਬਸ ਤੁਹਾਡੀ ਝੰਡੀ ਚਾਹੀਦੀ ਸੀ।
ਹਾਂ।
ਤੇ SSP ਕਹਿੰਦਾ ਵੀ ਗੱਲ ਸਹੀ, ਕੰਮ ਇਹਨਾਂ ਦਾ ਸਹੀ ਆ, ਮੈਂ ਕਾਗਜ਼ ਪੱਤਰ ਦੇਖ ਲਿਆ।
ਹੂੰ।
ਤੇ ਚਲੋ ਜੀ ਅਸੀਂ ਉੱਥੋਂ ਆ ਗਏ ਤੇ ਆ ਕੇ ਅਸੀਂ ਕੋਈ ਉਹਨਾਂ ਦੀ ਦੁਕਾਨ ਵਾਲਾ ਸੀਗਾ, ਉਹਨਾਂ ਦੇ ਰਿਸ਼ਤੇਦਾਰ ਦਾ ਯਾਰ ਦੋਸਤ ਸੀਗਾ, ਦੁਕਾਨ 'ਤੇ ਆ ਕੇ ਬਹਿ ਗਏ ਜੀ ਉੱਥੇ ਉਹਨਾਂ ਦੀ।
ਅੱਛਾ ਜੀ।
ਤੇ ਉਹ ਦੁਕਾਨ ਵਾਲਾ ਕਹਿੰਦਾ ਵੀ ਮੇਰੀ ਤਾਂ ਬਾਹਲੀ SSP ਨਾਲ, ਮੇਰਾ ਤਾਂ ਭਰਾ ਬਣਿਆ SSP, ਤੇ ਲੈ ਤੇ ਤੂੰ ਮੈਨੂੰ ਕਿਉਂ ਉਹਨਾਂ ਨਾਲ ਲੈ ਕੇ ਗਏ, ਚਲੋ ਦੁਬਾਰੇ ਚੱਲੀਏ।
ਅੱਛਾ। ਅੱਛਾ। ਅੱਛਾ ਜੀ।
ਉਹ ਅਸੀਂ ਆਖਿਆ ਵੀ SSP ਸਾਹਿਬ ਨੇ ਡਿਪਟੀ ਨੂੰ ਫੋਨ ਕਰਤਾ ਹੈ, ਆਹ ਗੱਲ ਹੋ ਗਈ।
ਗੱਲ ਹੋ ਗਈ ਪਹਿਲਾਂ।
ਡਿਪਟੀ ਸਾਹਿਬ ਕਹਿੰਦਾ ਮੈਂ ਕੱਲ੍ਹ ਨੂੰ ਬੰਦੇ ਸੱਦੂਗਾ, ਤੁਹਾਨੂੰ ਵੀ ਸੱਦੂਗਾ, ਸੱਦ ਕੇ ਉੱਥੇ ਬਹਾ ਕੇ ਨਾ ਸਾਰਾ ਆਪਣਾ ਕਰ ਦੂ, ਕੰਪਰੋਮਾਈਜ਼ ਹੋ ਜੂ, ਕੱਲ੍ਹ ਨੂੰ ਨਿਬੜ ਜੂ ਆਪਣਾ।
ਹਾਂਜੀ ਹਾਂਜੀ। ਅੱਛਾ। ਹਾਂਜੀ।
ਉਹਦਾ ਐਂ ਕਿਵੇਂ ਯਾਰ, ਤੁਸੀਂ ਮੇਰੇ ਨਾਲ ਤਾਂ ਚੱਲੋ, ਤੁਸੀਂ ਮੇਰੀ ਵੇਖਿਆ ਤਾਂ ਅਸੀਂ ਕਿੰਨੀ ਹੈ SSP ਸਾਹਿਬ ਨਾ।
ਹਾਂ। ਅੱਛਾ ਜੀ।
ਅਸੀਂ ਉਹ ਭਾਈ ਹੁਣ ਉਹ ਜਿਹਦਾ ਕੰਮ ਸੀ, ਸਾਡਾ ਯਾਰ ਦੋਸਤ ਦਾ ਚਾਚਾ ਸੀ ਉਹ ਕਹਿੰਦਾ ਤੁਸੀਂ ਜਾਂਦੇ ਕਿਉਂ ਨਹੀਂ ਯਾਰ, ਮੇਰਾ ਕੰਮ ਇਹ ਛੇਤੀ ਕਰਾਊਗਾ, ਮੇਰਾ ਯਾਰ ਦੋਸਤ ਹੈ ਇਹ, ਇਹਦਾ ਕਹਿੰਦਾ SSP ਯਾਰ ਦੋਸਤ ਹੈ।
ਅੱਛਾ। ਅੱਛਾ ਜੀ।
ਅਸੀਂ ਅੱਗੇ ਵੀ ਚਲੋ ਚੱਲ ਵੜੋ। ਮੇਰੇ ਨਾਲ ਮੇਰੇ ਯਾਰ ਦੋਸਤ ਸੀਗੇ।
ਅੱਛਾ ਜੀ।
ਤੇ ਅਸੀਂ ਜਦੋਂ ਗਏ ਉੱਥੇ ਤੇ ਉਹ ਜਾਵੜੇ ਜਾ ਕੇ ਮਿਲੇ ਤੇ ਉਹਨੂੰ ਕਿਹਾ ਵੀ ਐਂ ਕਰਕੇ ਮਿਲਣਾ ਹੈ ਉਹ ਬੰਦੇ ਨੇ, ਮੁਕਤਸਰ ਵਾਲੇ ਨੇ, ਦੁਕਾਨਦਾਰ ਨੇ।
ਅੱਛਾ ਜੀ।
ਉਹ ਕਹਿੰਦੇ ਵੀ ਆ ਜਾਓ।
ਹਾਂ।
ਜਦੋਂ ਗਏ, ਉਹ ਕਹਿੰਦਾ ਮੈਂ ਕਰਤਾ ਡਿਪਟੀ ਸਾਹਿਬ ਨੂੰ ਫੋਨ, ਇਹਨਾਂ ਨੂੰ ਕਹਿਤਾ, ਉਹਨੂੰ ਡਿਊਟੀ ਲਾਤੀ ਡਿਪਟੀ ਸਾਹਿਬ ਦੀ, ਇਹਨਾਂ ਦਾ ਕੰਮ ਬਾਊ ਜੀ ਹੋ ਜਾਊਗਾ ਸੇਠ ਸਾਹਿਬ।
ਅੱਛਾ, ਸਾਹਿਬ ਕਹਿੰਦੇ?
ਹਾਂ, ਸਾਹਿਬ ਕਹਿੰਦਾ।
ਹਾਂ।
ਉਹ ਕਹਿੰਦਾ ਜੀ ਹੋ ਤਾਂ ਜਾਊ, ਪਰ ਇਹਨਾਂ ਦਾ ਤਾਂ ਬਾਹਲਾ ਨੁਕਸਾਨ ਹੈ ਜੀ ਉਹ 'ਚ। ਉਹਦਾ ਕਿਵੇਂ ਕੰਮ ਹੋਣ 'ਚ ਨੁਕਸਾਨ ਹੈ ਕਿ ਨਾ ਹੋਣ 'ਚ?
ਅੱਛਾ ਜੀ।
ਉਹਦਾ ਕੰਮ ਨਾ ਹੋਣ 'ਚ ਗੱਲ ਤਾਂ ਇਹ ਹੈ ਨਾ।
ਅੱਛਾ, ਗੱਲ ਨਿਬੜੀ ਤੇ ਦੁਬਾਰੇ ਫਿਰ ਜਾ ਕੇ ਦੱਸਣ ਲੱਗ ਗਏ।
ਹਾਂ, ਦੁਬਾਰੇ ਦੱਸਣ ਲੱਗ ਗਿਆ ਨਾ ਉਹ।
ਅੱਛਾ।
ਉਹ ਕਹਿੰਦਾ ਜੀ ਕੱਲੇ ਜਿਹੜੇ ਹੁਣ ਇਹਨਾਂ ਤੋਂ 4 ਕਿੱਲੇ ਗਹਿਣੇ ਲਏ ਆ ਨਾ ਉਹਨੇ, ਇਹ 12 ਲੱਖ 15 ਲੱਖ ਦੇ, ਇਹ 15 ਲੱਖ ਦਾ ਕੰਮ ਨਹੀਂ।
ਹਾਂ। ਹਾਂ। ਅੱਛਾ।
ਉਹਦਾ ਹੋਰ, ਉਹਦਾ ਜੀ ਇਹ ਤਾਂ ਨਾ 70-80 ਲੱਖ ਦਾ ਕੰਮ ਹੈ।
ਅੱਛਾ।
ਉਹ ਤਾਂ 15 ਲੱਖ ਇਹਨਾਂ ਦੇ ਹੈ।
ਹਾਂ।
ਹਾਂ, ਵੀ 4 ਕਿੱਲੇ ਗਹਿਣੇ ਆ 15 ਲੱਖ 'ਚ।
ਹਾਂ।
ਉਹ ਕਹਿੰਦਾ ਜੀ ਉਹ ਤਾਂ 15 ਲੱਖ ਦਾ ਇੱਕ ਜੱਟ ਨਹੀਂ ਹੈ।
ਹਾਂ।
ਤੇ 10 ਪਿੰਡਾਂ 'ਚੋਂ ਲੈਣੇ ਉਹਨਾਂ ਨੇ।
ਅੱਛਾ।
ਜੇ ਇਹ ਪੈਸੇ ਦੱਬਦੇ ਆ ਨਾ, ਤੇ ਦੂਜੇ ਵੀ ਦੱਬੇ ਜਾਣਗੇ ਉਹਨਾਂ ਦਾ।
ਹਾਂ। ਅੱਛਾ।
ਕਿਸੇ ਨੇ ਨਹੀਂ ਦੇਣੇ। ਜਦੋਂ ਐਂ ਕਿਹਾ ਤੇ ਐਸਐਸਪੀ ਤਾਂ ਖੜਾ ਹੋ ਗਿਆ।
ਹਾਂ।
ਉਹ ਕਹਿੰਦਾ ਹੈ ਇਹ ਕਿਵੇਂ ਲੈਣੇ ਇਹਨਾਂ ਨੇ?
ਹਾਂ। ਹਾਂ।
ਉਹਦਾ ਜੀ ਇਹਨਾਂ ਦੀ ਦੁਕਾਨ ਆ ਆੜ੍ਹਤ ਦੀ।
ਅੱਛਾ।
ਉਹਦਾ ਆੜ੍ਹਤ ਦੇ ਪੈਸੇ ਆ ਇਹ।
ਹਾਂ।
ਆੜ੍ਹਤ ਦੇ ਪੈਸੇ, ਤੁਸੀਂ ਪੈਸਿਆਂ 'ਚ ਜ਼ਮੀਨ ਗਹਿਣੇ ਲਈ ਆ ਉਹਨਾਂ ਤੋਂ, ਬਈਆਂ ਵਾਲੇ ਪੈਸੇ ਵਧਾ ਵਧਾ ਕੇ।
ਅੱਛਾ।
ਇੱਕ ਗੁੜ ਵਾਲੇ ਤੇ ਇੱਕ ਗੁੜ ਵਾਲੇ ਤੇ ਇੱਕ, ਐਂ ਕਰ ਕਰਕੇ ਪੁੱਠਾ ਪੈ ਗਿਆ ਉਹਦਾ।
ਪੁੱਠਾ ਪਤਾ ਕੰਮ
ਤੇ ਉਹ ਤਾਂ ਜੀ ਅੱਖਾਂ ਲਾਲ ਹੋ ਗਈਆਂ ਸਾਹਿਬ ਦੀਆਂ। ਤਾਂ ਉਹ ਕਹਿੰਦਾ ਸਾਨੂੰ, ਕਹਿੰਦਾ ਗੱਲ ਸੁਣ ਲਓ, ਜੇ ਵਾਹਣ 'ਚ ਵੜੇ ਹੋ ਤੇ ਮੈਂ ਉਹ ਕਰੂੰ ਜਿਹੜੀ ਕਿਸੇ ਨਾਲ ਨਾ ਹੋਈ ਹੋਵੇ, ਨਾਲੇ ਤਾਂ ਦਿਓ ਪਰਚੇ।
ਹਾਂ। ਹਾਂ। ਠੀਕ ਹੈ।
ਨਾਲੇ ਉੱਥੋਂ ਲਿਆਊਂ ਤੁਹਾਨੂੰ ਜੀਪਾਂ ਮਗਰ ਪਾ ਕੇ। ਵਾਹਣ 'ਚ ਨਾ ਵੜਿਓ ਦੁਕਾਨ, ਜੱਟ ਤਾਂ ਮਰੀ ਜਾਂਦੇ ਆ, ਫਾਹੇ ਲੈ ਲੈ।
ਅੱਛਾ ਜੀ।
ਹੈਂ, ਸਪਰੇਆਂ ਪੀ ਜਾਂਦੇ ਆ, ਫਾਹੇ ਲਈ ਜਾਂਦੇ ਆ, ਤੇ ਤੁਸੀਂ ਦੁਕਾਨਦਾਰ ਹੋ, ਤੁਸੀਂ ਦੁਕਾਨ ਦੇ ਪੈਸੇ ਆ ਸਾਨੂੰ ਕਹਿੰਦੇ। ਉਹ ਮੁੰਡਾ ਜਿਹੜਾ ਯਾਰ ਦੋਸਤ ਸੀ ਮੇਰਾ ਜ਼ਿਆਦੇ ਸੀ ਜਿਹਦੀ ਸਾਹਿਬ ਨਾਲ, ਉਹਨੂੰ ਕਹਿੰਦਾ ਤੂੰ ਮੈਨੂੰ ਪ੍ਰਧਾਨ ਪਹਿਲਾਂ ਕਿਉਂ ਨਹੀਂ ਕਿਹਾ?
ਹਾਂ। ਅੱਛਾ।
ਦੱਸਿਆ ਕਿਉਂ ਨਾ?
ਹਾਂ।
ਉਹ ਕਹਿੰਦਾ ਜੀ ਮੈਨੂੰ ਕੀ ਪਤਾ ਵੀ ਇਹਨਾਂ ਦੇ ਕਿਵੇਂ ਆ, ਮੈਨੂੰ ਤਾਂ ਉਹ ਕਹਿੰਦੇ ਆ ਕੇ ਵੀ ਐਂ ਕਰਕੇ ਆਪਾਂ ਪੈਸੇ ਦਿੱਤੇ ਆ ਉਹਨਾਂ ਨੂੰ ਨਗਦ, ਤੇ ਪੈਸਿਆਂ 'ਚ ਉਹਨਾਂ ਨੇ ਜ਼ਮੀਨ ਦੇਤੀ ਗਹਿਣੇ।
ਅੱਛਾ ਜੀ।
ਰਜਿਸਟਰੀ ਹੋਈ ਹੈ, ਮੈਨੂੰ ਤਾਂ ਰਜਿਸਟਰੀ ਦਿਖਾਈ ਹੈ ਜੀ, ਰਜਿਸਟਰੀਆਂ ਅਸੀਂ ਤੁਹਾਨੂੰ ਦਿਖਾਤੀਆਂ ਲਿਆ ਕੇ। ਉਹ ਕਹਿੰਦਾ ਕੁਛ ਵੀ ਹੋਇਆ ਹੈ, ਹੁਣ ਨਾ ਵਾਹਣ 'ਚ ਨਾ ਵੜਿਓ।
ਬਣਿਆ ਬਣਾਇਆ ਕੰਮ ਨਿਬੇੜ।
ਉੱਥੋਂ ਸਾਨੂੰ ਤਾਂ ਉਤਰਨ ਨੂੰ ਹੱਥ ਨਾ ਜਾਵੇ। ਹੌਲੀ ਹੌਲੀ ਨਿਕਲੇ ਭਾਈ, ਪਹਿਲਾਂ ਮੇਰਾ ਉਹ ਲਾਭ ਨਿਕਲਿਆ, ਫਿਰ ਮੈਂ ਨਿਕਲਿਆ, ਫਿਰ ਪ੍ਰਧਾਨ ਨਿਕਲਿਆ, ਫਿਰ ਹੌਲੀ ਹੌਲੀ ਉਹ ਵੀ ਮਗਰੇ ਆ ਗਏ। ਆ ਗਏ ਉਹਦੀ ਦੁਕਾਨ ਤੇ ਫਿਰ ਬਹਿ ਗਏ।
ਬੜਾ ਤੇਜ਼ ਬਣਦਾ ਤੈਨੂੰ ਕਿ।
ਬੜਾ ਤੇਜ਼ ਬਣਦਾ ਸੀ। ਤੇ ਉਹ ਕਹਿੰਦਾ ਕਿ ਕਿਉਂ, ਪ੍ਰਧਾਨ ਕਹਿੰਦਾ, ਕਿਉਂ ਭਾਈ, ਹੁਣ ਸਾਡਾ ਤਾਂ ਚਾਚਾ ਕੋਈ ਕੰਮ ਨਹੀਂ ਚਾਚਾ, ਹੁਣ ਤਾਂ ਤੇਰਾ ਇਹੀ ਕਰਾ ਦੂ।
ਅੱਛਾ, ਠੀਕ ਹੈ।
ਮੈਨੂੰ ਕੀ ਪਤਾ ਸੀ, ਮਾਰੇ ਫਿਰ ਪੱਟਾਂ ਲੱਤਾਂ ਤੇ ਹੱਥ।
ਹਾਂ।
ਉਹ ਕੰਮ ਫਿਰ ਦੋ ਹਾਂ, ਕਰਾ ਲਾ ਯਾਰ ਤੋਂ ਕੰਮ।
ਤੂੰ ਕਰਾ ਲਾ ਯਾਰ ਤੋਂ ਕੰਮ ਆ ਗਿਆ।
ਉਹ ਕੰਮ ਫਿਰ 3-4 ਮਹੀਨੇ ਲੌਂਕ ਕੇ ਮਸਾਂ ਸਿਰੇ ਚੜ੍ਹਾਇਆ।
ਲੋਕੀ ਤਾਂ ਇਹ ਕਹਿੰਦੇ ਆ, ਬਾਹਲਾ ਬੋਲਿਆ ਵੀ ਨਹੀਂ ਜਾਣਾ, ਬਾਹਲਾ ਸੱਚ ਬੋਲਿਆ ਵੀ ਮਾੜਾ ਹੁੰਦਾ ਕਿ ਨਹੀਂ?
ਬਾਹਲਾ ਬੋਲਣਾ ਨਾ ਜਿਹੜਾ ਬੰਦਾ ਆਪਦਾ ਆਪ ਹੀ ਵਿਗਾੜ ਲੈਂਦਾ ਆ।
ਹਾਂ।
ਬਣਿਆ ਬਣਾਇਆ ਕੰਮ ਹੀ ਬੋਲ ਕੇ ਨਾ ਉਹਨੇ।
ਤੇ ਨਹੀਂ ਤੜਕੇ ਈ ਸੱਦਣੇ ਸੀ ਡਿਪਟੀ ਨੇ ਤੇ ਦੂਜੇ ਦਿਨ ਈ ਸਾਡਾ ਉੱਥੇ ਬਹਿ ਕੇ ਵਾਧਾ ਘਾਟਾ ਹੋ ਜਾਣਾ ਸੀ।
ਸਾਰਾ ਕੰਮ ਹੋ ਗਿਆ ਸੀਗਾ ਜਾਣ।
ਸਾਰਾ ਹੋ ਗਿਆ ਸੀ। 15 ਨਹੀਂ ਜੀ, 10 ਚ ਨਿਬੇੜ ਲਓ। ਹੈਂ, ਤੁਸੀਂ ਜੀ 3 ਕਿੱਲੇ ਛੱਡ ਦਿੰਦੇ ਆ, ਕਿੱਲਾ ਇਹਨਾਂ ਨੂੰ ਛੱਡ ਦਿਓ, ਦੋ ਛੱਡ ਦਿਓ।
ਰੌਲਾ ਨਿਬੜ ਜਾਂਦਾ।
ਹਾਂ, ਰੌਲਾ। ਜਾਂ ਉਹ ਕਹਿੰਦੇ ਸੀ ਵੀ ਵਿੱਚੇ ਬੰਦੇ ਕਹਿੰਦੇ ਸੀ ਵੀ ਕਿੱਲਾ ਬੈ ਦਵਾ ਦਿੰਦੇ ਆ।
ਚਲਾਕੀ ਮਾਰ ਗਈ ਹੁਣ।
ਹਾਂ, ਵੀ ਦੂਜਾ ਵਾਹਣ ਇਹਨਾਂ ਦਾ ਤੁਸੀਂ।
ਚਲੋ ਜਿਵੇਂ ਵੀ ਨਿਬੜਦਾ ਅਗਲੇ ਦਾ ਜੋ ਸੀਗਾ, ਚਲੋ ਨਿਬੜ ਜਾਂਦਾ।
ਹਾਂ, ਨਿਬੜ ਜਾਣਾ ਸੀ ਸਾਰਾ ਬਹਿ ਕੇ।
ਤੇ ਚਲਾਕੀ ਮਾਰ ਗਈ।
ਚਲਾਕੀ ਬਾਹਲੀ ਜਿਹੜੀ ਕਰਨੀ ਆ ਨਾ ਵੀ ਮੇਰੀ ਬਾਹਲੀ ਆ, ਮੇਰੀ ਬਾਹਲੀ ਆ, ਜਾਂ ਬਾਹਲਾ ਬੋਲਣਾ, ਉਹ ਬੰਦਾ ਆਪਦੇ ਆਪ ਈ ਪੈਰ ਕੁਹਾੜਾ, ਇੱਥੋਂ ਕਹਿੰਦੇ ਆ ਜਿਹੜਾ ਵੀ ਆਪਦੇ ਪੈਰ ਕੁਹਾੜਾ ਮਾਰ ਲਿਆ ਆਪ।
ਸਹੀ ਗੱਲ ਹੈ ਜੀ।
ਹਾਂ, ਇਹ ਗੱਲ ਜਿਹੜੀ ਚੱਲੀ ਆ ਨਾ, ਇਹ ਸਹੀ ਹੈ, ਪੈਰ ਕੁਹਾੜੇ ਵਾਲੀ। ਇੱਥੋਂ ਪੈਰ ਕੁਹਾੜਾ ਵੱਜਦਾ ਇਹ। ਹਾਂ। ਤੇ ਸਾਰਿਆਂ ਨੇ ਈ ਆਪਣੀਆਂ ਜੇ ਜ਼ਿੰਦਗੀ 'ਚ ਨਾ ਬਹੁਤ ਸਾਰੀਆਂ ਇਹੋ ਜਿਹੀਆਂ ਘਟਨਾ ਘਟਦੀਆਂ। ਤੇ ਹੌਲੀ ਹੌਲੀ ਕਈ ਵਾਰੀ ਨਹੀਂ ਯਾਦ ਰਹਿੰਦੀਆਂ ਬੰਦਿਆਂ ਦੇ, ਕਈ ਗੱਲਾਂ ਯਾਦ ਰਹਿ ਜਾਂਦੀਆਂ।
ਕਈ ਹੁੰਦੇ ਆ ਇਹੋ ਜਿਹੇ ਨਾ, ਬਾਹਲੇ ਆਪਣੇ ਆਪ ਨੂੰ ਜ਼ਿਆਦਾ ਸਮਝਦੇ ਹੁੰਦੇ ਆ।
ਹਾਂ, ਬਾਹਲੇ ਆਪਣੇ ਆਪ ਨੂੰ ਤੇਜ਼ ਸਮਝਣਾ, ਉਹ ਕਰਨਾ, ਉਹ
ਘੜਾਮ ਚੌਧਰੀ ਹੁੰਦੇ ਆ, ਕਹਿੰਦੇ ਅਸੀਂ ਘੜਾਮ ਚੌਧਰੀ ਹੁੰਦੇ ਆ ਇਹ।
ਇਹ ਘੜਾਮ ਚੌਧਰੀ ਆ, ਘੜਾਮ ਚੌਧਰੀ, ਆਪਦੇ ਪੈਰ ਕੁਹਾੜਾ ਆਪ।
ਕਿਉਂਕਿ ਮਾੜਾ ਬੰਦੇ ਨੇ, ਜਿਹੜੇ ਬੰਦੇ ਨੇ ਕੰਮ ਕਰਾਉਣਾ, ਕਹਿੰਦਾ ਨਹੀਂ ਹੁੰਦਾ ਮੈਂ ਕਰਾਇਆ ਜਾਂ ਇਹ। ਹਾਂ। ਕੁਛ ਜਿਹੜੇ ਘੜਾਮ ਚੌਧਰੀ ਹੁੰਦੇ ਆ, ਉਹੀ ਕਰਦੇ ਆ ਇਹੋ ਜਿਹੇ ਕੰਮ।
ਬਸ ਉਹ ਉਹਨਾਂ ਦੀਆਂ ਨਾ ਇਹ ਗੱਲਾਂ, ਇਹ ਹੱਡ ਬੀਤੀਆਂ ਇਹ ਸਾਡੇ ਨਾਲ ਨਾ, ਇਹ ਬੀਤੀ ਆ ਇਹ।
ਹਾਂਜੀ, ਹਾਂਜੀ।
ਹਾਂ, ਮੈਂ ਵਿੱਚ ਸੀ, ਨਾਲ ਸੀ।
ਅੱਛਾ ਜੀ।
ਹਾਂ, ਹੱਡ ਬੀਤੀ ਹੈ ਇਹ ਵੀ।
ਸੱਚੀ ਕਹਾਣੀ ਆ।
ਹਾਂ, ਸੱਚੀ ਕਹਾਣੀ ਹੈ ਇਹ, ਕੋਈ ਉਹ ਨਹੀਂ।
ਠੀਕ ਹੈ ਜੀ ਦੋਸਤੋ।
ਹਾਂ।